ਸਤਿ ਸ੍ਰੀ ਅਕਾਲ ਜੀ, Jindabad Tv ਤੇ ਪੰਜਾਬ ਖਬਰਸਾਰ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਮਲਜੀਤ ਸਿੰਘ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਦੀ ਤਾਜ਼ਾ ਤੇ ਵੱਡੀ ਖਬਰ ਦੀ ਗੱਲ ਕਰੀਏ, ਸਾਊਦੀ ਅਰਬ ਨੇ ਇਸ ਮਹੀਨੇ ਅਧਿਕਾਰਤ ਤੌਰ ਤੇ ਪੰਜਾਹ ਸਾਲ ਪੁਰਾਣੀ ਕਫਾਲਾ ਪ੍ਰਣਾਲੀ ਨੂੰ ਖਤਮ ਕਰ ਦਿੱਤਾ, ਜਿਸ ਨੂੰ ਵਿਆਪਕ ਤੌਰ ਤੇ ਆਧੁਨਿਕ ਗੁਲਾਮੀ ਵਜੋਂ ਦਰਸਾਇਆ ਗਿਆ ਸੀ। ਇਸ ਪ੍ਰਣਾਲੀ ਦੇ ਤਹਿਤ ਮਾਲਕਾਂ ਕੋਲ ਵਿਦੇਸ਼ੀ ਕਾਮਿਆਂ ਦੇ ਜੀਵਨ ਤੇ ਪੂਰਾ ਨਿਯੰਤਰਣ ਸੀ, ਜਿਸ ਵਿੱਚ ਉਹਨਾਂ ਦੇ ਪਾਸਪੋਰਟ ਰੱਖਣਾ ਅਤੇ ਇਹ ਫੈਸਲਾ ਕਰਨਾ ਸ਼ਾਮਲ ਸੀ ਕਿ ਉਹ ਕਦੋਂ ਨੌਕਰੀਆਂ ਬਦਲ ਸਕਦੇ ਹਨ ਜਾਂ ਦੇਸ਼ ਛੱਡ ਸਕਦੇ ਹਨ। ਸੋ ਅਗਲੀ ਖਬਰ ਦੀ ਗੱਲ ਕਰੀਏ, ਜ਼ਿਲ੍ਹਾ ਤਰਨਤਾਰਨ ਦੇ ਪੁਲਿਸ ਥਾਣਾ ਚੋਹਲਾ ਸਾਹਿਬ ਅਧੀਨ ਆਉਂਦੇ ਪਿੰਡ ਨੱਥੂਪੁਰ ਵਿਖੇ ਬੁੱਧਵਾਰ ਸਵੇਰੇ ਸਾਬਕਾ ਫੌਜੀ ਵੱਲੋਂ ਆਪਣੇ ਚਚੇਰੇ ਭਰਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮ੍ਰਿਤਕ ਵਿਅਕਤੀ ਗੁਰਦੁਆਰਾ ਈਸ਼ਰ ਸਰ ਨਾਨਕਸਰ ਹਰੀਕੇ ਪੱਤਣ ਵਿਖੇ ਗ੍ਰੰਥੀ ਸਿੰਘ ਵਜੋਂ ਸੇਵਾ ਨਿਭਾ ਰਿਹਾ ਸੀ। ਮਿਲੀ ਜਾਣਕਾਰੀ ਅਨੁਸਾਰ ਸਾਬਕਾ ਫੌਜੀ ਹਰਪਾਲ ਸਿੰਘ ਪਾਲਾ ਪੁੱਤਰ ਬਲਕਾਰ ਸਿੰਘ ਵਾਸੀ ਨੱਥੂਪੁਰ ਦਾ ਆਪਣੇ ਚਚੇਰੇ ਭਰਾ ਰਣਜੀਤ ਸਿੰਘ ਰਾਣਾ ਪੁੱਤਰ ਬਲੀ ਸਿੰਘ ਵਾਸੀ ਨੱਥੂਪੁਰ ਨਾਲ ਕਿਸੇ ਗੱਲ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ। ਸੋ ਅਗਲੀ ਖਬਰ ਦੀ ਗੱਲ ਕਰੀਏ, ਟੀਵੀ ਅਦਾਕਾਰ ਪ੍ਰਿਆ ਮਲਿਕ ਦੀਵਾਲੀ ਤੇ ਮੌਤ ਤੋਂ ਵਾਲ-ਵਾਲ ਬਚ ਗਈ। ਬਿਗ ਬੌਸ ਨੌਂ ਦੀ ਸਾਬਕਾ ਪ੍ਰਤੀਯੋਗੀ ਦੀਵਾਲੀ ਤੇ ਇੱਕ ਭਿਆਨਕ ਘਟਨਾ ਦਾ ਸ਼ਿਕਾਰ ਹੋਈ। ਆਪਣੇ ਪਰਿਵਾਰ ਨਾਲ ਜਸ਼ਨ ਮਨਾਉਂਦੇ ਹੋਏ ਉਹਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਭਿਆਨਕ ਘਟਨਾ ਸਾਂਝੀ ਕੀਤੀ। ਦੀਵੇ ਕਾਰਨ ਲੱਗੀ ਅੱਗ, ਗੁਆਂਢੀਆਂ ਨਾਲ ਫੋਟੋਆਂ ਲਈ ਪੋਜ਼ ਦਿੰਦੇ ਸਮੇਂ ਉਸ ਦੇ ਪਿੱਛੇ ਇੱਕ ਬਲਦੇ ਦੀਵੇ ਨੇ ਉਸ ਦੀ ਪਿੱਠ, ਮੋਢਿਆਂ ਤੋਂ ਹੇਠਾਂ ਤੱਕ ਸਾਰੇ ਸਰੀਰ ਨੂੰ ਸਾੜ ਦਿੱਤਾ। ਅਗਲੀ ਖਬਰ ਦੀ ਗੱਲ ਕਰੀਏ, ਪਾਕਿਸਤਾਨ ਸਥਿਤ ਅੱਤਵਾਦੀ ਸੰਗਠਨ ਜੈਸ਼ ਏ ਮੁਹੰਮਦ ਵੱਲੋਂ ਹਾਲੀਆ ਜਮਾਤ ਉਲ ਮੁਮੀਨਾਤ ਨਾਂ ਨਾਲ ਆਪਣੀ ਪਹਿਲੀ ਮਹਿਲਾ ਗ੍ਰੇਡ ਦੇ ਗਠਨ ਦੇ ਐਲਾਨ ਤੇ ਕੁਝ ਹੀ ਦਿਨਾਂ ਬਾਅਦ ਇਸ ਨੇ ਹੁਣ ਤੁਫਾਤ ਅਲ ਮੁਮੀਨਾਤ ਨਾਂ ਨਾਲ ਇੱਕ ਆਨਲਾਈਨ ਟ੍ਰੇਨਿੰਗ ਕੋਰਸ ਸ਼ੁਰੂ ਕੀਤਾ। ਇਸ ਦਾ ਮਕਸਦ ਪੈਸਾ ਇਕੱਠਾ ਕਰਨਾ ਤੇ ਵੱਧ ਤੋਂ ਵੱਧ ਔਰਤਾਂ ਦੀ ਭਰਤੀ ਕਰਨਾ। ਅਗਲੀ ਖਬਰ ਦੀ ਗੱਲ ਕਰੀਏ, ਬੁੱਧਵਾਰ ਸਵੇਰੇ ਇੱਕ ਮਹਿਲਾ ਸਿਹਤ ਅਧਿਕਾਰੀ ਨੇ ਨਰਮਦਾ ਨਦੀ ਦੇ ਵੱਡੇ ਪੁਲ ਤੋਂ ਛਾਲ ਮਾਰ ਦਿੱਤੀ, ਜੋ ਜ਼ਿਲ੍ਹਾ ਹੈੱਡਕੁਆਰਟਰ ਨੂੰ ਧਾਰ ਜ਼ਿਲ੍ਹੇ ਨਾਲ ਜੋੜਦਾ ਹੈ। ਐਨਡੀਆਰਐਫ ਟੀਮ ਨੇ ਔਰਤ ਨੂੰ ਨਰਮਦਾ ਨਦੀ ਤੋਂ ਬਚਾਇਆ, ਹਾਲਾਂਕਿ ਇਸ ਦੌਰਾਨ ਉਸ ਦੀ ਮੌਤ ਹੋ ਗਈ। ਔਰਤ ਅੰਗੂਰਬਾਲਾ ਰਾਜਪੁਰ ਦੇ ਬੁਰਾਲੀ ਪਿੰਡ ਵਿੱਚ ਕਮਿਊਨਿਟੀ ਹੈਲਥ ਸੈਂਟਰ ਵਿੱਚ ਮੁੱਖ ਸਿਹਤ ਅਧਿਕਾਰੀ ਸੀ।
Bureau report, Jindabad T V.